ਮੀਡੀਆ ਵਾਲੇ ਦੋਸਤਾਂ ਦਾ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ, welcome. ਮੈਂ ਤੁਹਾਡੇ ਰਾਹੀਂ ਅੱਜ ਪੰਜਾਬ ਦੇ ਸਭ ਪੰਜਾਬੀਆਂ ਨੂੰ, ਜਿਨ੍ਹਾਂ ਨੇ ਬੀਤੇ ਕੱਲ ਚੌਦਾਂ ਤਰੀਕ ਨੂੰ ਪੰਜਾਬ ਦੇ ਵਿੱਚ ਬੜਾ ਸ਼ਾਂਤੀਪੂਰਨ ਅਮਨ ਚੈਨ ਦੇ ਨਾਲ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਵੋਟਾਂ ਪਾ ਕੇ, ਜਿਹੜੇ ਲੋਕ ਪਿਛਲੇ ਕਈ ਦਿਨਾਂ ਤੋਂ ਝੂਠਾ ਪ੍ਰਚਾਰ ਕਰਦੇ ਸੀਗੇ, ਜਿਨ੍ਹਾਂ ਨੇ ਪੰਜਾਬੀਆਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਕਿ ਬੜੀ ਧੱਕਾ ਹੋ ਰਿਹਾ ਜੀ, ਬੜੀ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ ਜੀ, ਉਹ ਬੈਲਟ ਪੇਪਰ ਲੁੱਟ ਲਏ ਜੀ, ਫਲਾਣਾ ਹੋ ਗਿਆ ਜੀ। ਔਰ ਬੀਤੇ ਕੱਲ ਜਿਸ ਢੰਗ ਦੇ ਨਾਲ ਪੰਜਾਬੀਆਂ ਨੇ ਵੋਟ ਕੀਤਾ ਔਰ ਅਮਨ ਚੈਨ ਦੇ ਨਾਲ ਕੀਤਾ, ਕੋਈ ਥੋੜਾ ਬਹੁਤਾ ਛੋਟਾ ਮੋਟਾ ਸਾਢੇ ਬਾਰਾਂ ਹਜ਼ਾਰ ਤੋਂ ਉੱਪਰ ਪਿੰਡ ਹੈ ਪੰਜਾਬ ਦਾ, ਕੋਈ ਦੋ ਚਾਰ ਪੰਜ ਛੇ ਥਾਵਾਂ ਨੂੰ ਛੱਡ ਕੇ ਪੂਰੇ ਪੰਜਾਬ ਦੇ ਵਿੱਚ ਸ਼ਾਂਤੀ ਦੇ ਨਾਲ ਲੋਕਾਂ ਨੇ ਚੋਣ ਪ੍ਰਕਿਰਿਆ ਦੇ ਵਿੱਚ ਹਿੱਸਾ ਲਿਆ। ਔਰ ਮੈਂ ਸਭ ਪੰਜਾਬੀਆਂ ਦਾ ਬਹੁਤ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਵੱਲੋਂ ਕਿ ਉਹਨਾਂ ਨੇ ਵਿਰੋਧੀਆਂ ਦੇ ਇੰਨੀ ਭੜਕਾਹਟ ਪੈਦਾ ਕਰਨ ਦੇ ਬਾਵਜੂਦ ਆਪਸੀ ਸਾਂਝ ਨਹੀਂ ਟੁੱਟਣ ਦਿੱਤੀ, ਆਪਸੀ ਭਾਈਚਾਰਾ ਨਹੀਂ ਟੁੱਟਣ ਦਿੱਤਾ। ਪਿੰਡਾਂ ਦੇ ਵਿੱਚ ਇਕੱਠਿਆਂ ਬਹਿ ਕੇ ਵੋਟਾਂ ਪਾਈਆਂ ਔਰ ਬਹੁਤ ਸਾਰੇ ਥਾਵਾਂ ਤੇ ਤੇ ਕਈ ਥਾਵਾਂ ਤੇ ਮੇਰੇ ਕੋਲ ਰਿਪੋਰਟਾਂ ਨੇ ਜਿੱਥੇ ਲੋਕ ਬਾਹਰ ਇਕੱਠੇ ਬੈਠੇ ਇਕੱਠੇ ਚਾਹਾਂ ਪੀ ਰਹੇ ਸੀਗੇ। ਇਸ ਕਰਕੇ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਸੀਗਾ ਕਿ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨਿਰਪੱਖ ਹੋਣਗੀਆਂ, ਅਮਨ ਅਮਾਨ ਨਾਲ ਹੋਣਗੀਆਂ, ਆਪਣਾ ਵਾਅਦਾ ਜਿਹੜਾ ਬੀਤੇ ਕੱਲ ਪੂਰਾ ਕੀਤਾ। ਲੋਕਾਂ ਨੇ ਆਪਣੀ ਮਰਜ਼ੀ ਦੇ ਨਾਲ ਵੋਟਾਂ ਜਿਹੜੀਆਂ ਪਾਈਆਂ, ਹੁਣ ਸਤਾਰਾਂ ਤਰੀਕ ਨੂੰ ਉਹਦਾ ਰਿਜ਼ਲਟ ਆਊਗਾ। ਸੋ ਇੱਕ ਤੇ ਮੈਂ ਇਹ ਤੁਹਾਡੇ ਥਰੂ ਪੂਰਾ ਪੰਜਾਬੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਸੀਗਾ ਕਿ ਉਹਨਾਂ ਨੇ ਆਪਸੀ ਭਾਈਚਾਰਕ ਸਾਂਝ ਨਹੀਂ ਤੋੜੀ, ਅਮਨ ਅਮਾਨ ਦੇ ਨਾਲ ਵੋਟਾਂ ਜਿਹੜੀਆਂ ਹੋਈਆਂ। ਦੂਜਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਕਿ ਤੁਸੀਂ ਬੀਤੇ ਕੱਲ ਇੱਕ ਬਿਆਨ ਜਿਹੜਾ ਉਹ ਸੁਣਿਆ ਹੋਵੇਗਾ, ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ, ਲੋਕ ਸਭਾ ਮੈਂਬਰ ਗੁਰਦਾਸਪੁਰ ਤੋਂ ਸਰਦਾਰ ਸੁਖਜਿੰਦਰ ਸਿੰਘ ਰੰਧਾਵੇ ਦਾ। ਉਹਨਾਂ ਨੇ ਕੱਲ ਜਿਹੜੀਆਂ ਕੈਪਟਨ ਦੀਆਂ ਸਿਫਤਾਂ ਕੀਤੀਆਂ, ਉਹਨਾਂ ਨੇ ਕੈਪਟਨ ਦੇ ਬਾਰੇ ਚ ਜੋ ਕੁਝ ਬੋਲਿਆ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਬਾਰੇ ਚ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ। ਪਹਿਲੀ ਗੱਲ ਤੇ ਸੁੱਖੀ ਰੰਧਾਵਾ ਜੀ ਪੰਜਾਬੀਆਂ ਨੂੰ ਇਹ ਕਲੀਅਰ ਕਰਨ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਇੱਕੀ ਦੇ ਵਿੱਚ ਗੱਦੀ ਤੋਂ ਲਾਹਿਆ ਗਿਆ ਸੀਗਾ, ਮੁੱਖ ਮੰਤਰੀ ਦੀ ਗੱਦੀ ਤੋਂ ਲਾਹਿਆ ਗਿਆ ਸੀਗਾ, ਕੀ ਕੈਪਟਨ ਅਮਰਿੰਦਰ ਸਿੰਘ ਉਦੋਂ ਠੀਕ ਸੀ ਜਾਂ ਅੱਜ ਠੀਕ ਸੀਗਾ? ਕਦੋਂ ਗਲਤ ਸੀਗਾ? ਉਸ ਸਮੇਂ ਸੁੱਖੀ ਰੰਧਾਵਾ ਲੀਡ ਕਰ ਰਹੇ ਸੀਗੇ ਪੰਜਾਬ ਦੇ ਕਾਂਗਰਸੀਆਂ ਨੂੰ। ਕੀ ਕਹਿ ਰਹੇ ਸੀਗੇ ਕਿ ਕੈਪਟਨ ਨੇ ਗੁਟਕਾ ਸਾਹਿਬ ਫੜ ਕੇ ਜਿਹੜਾ ਨਸ਼ੇ ਦਾ ਲੱਕ ਤੋੜਨ ਦੀ ਗੱਲ ਕੀਤੀ ਸੀਗੀ, ਜਿਹੜੀ ਕਿਸਾਨਾਂ ਦੀ ਕਰਜ਼ਾ ਮਾਫੀ ਦੀ ਗੱਲ ਕੀਤੀ ਸੀ, ਜਿਹੜੀ ਘਰ ਘਰ ਨੌਕਰੀ ਦੀ ਗੱਲ ਕੀਤੀ ਸੀਗੀ, ਕਹਿੰਦੇ ਕੈਪਟਨ ਨੇ ਲੋਕਾਂ ਨੂੰ ਵਚਨ ਦੇ ਕੇ ਆਪਣਾ ਵਚਨ ਜਿਹੜਾ ਪੂਰਾ ਨਹੀਂ ਕੀਤਾ। ਇਹ ਸੁੱਖੀ ਰੰਧਾਵਾ ਜੀ ਦੋਸ਼ ਲਾਉਂਦੇ ਸੀ ਤੇ ਇਸ ਕਰਕੇ ਕਹਿੰਦੇ ਕਿ ਇਹਨਾਂ ਨੂੰ ਗੱਦੀ ਤੋਂ ਲਾਹ ਦੇਣਾ ਚਾਹੀਦਾ, ਕਿਉਂਕਿ ਇਹ ਪੰਜਾਬ ਦੇ ਲੋਕਾਂ ਨਾਲ ਜਿਹੜੀ ਜ਼ਬਾਨ ਕੀਤੀ ਸੀਗੀ ਕੈਪਟਨ ਅਮਰਿੰਦਰ ਸਿੰਘ ਨੇ, ਉਹ ਜ਼ਬਾਨ ਪੂਰੀ ਨਹੀਂ ਕੀਤੀ। ਇਹ ਸੁੱਖੀ ਰੰਧਾਵਾ ਕਹਿੰਦਾ ਸੀਗਾ। ਇਹੀ ਸੁੱਖੀ ਰੰਧਾਵਾ ਜਿਹੜਾ ਖੁਦ ਮੁੱਖ ਮੰਤਰੀ ਬਣਨਾ ਚਾਹੁੰਦਾ ਸੀਗਾ ਔਰ ਇੰਨੇ ਕੁ ਦੋਸ਼ ਲਾਉਂਦੇ ਸੀ, ਉਹ ਸਭ ਤੋਂ ਅੱਗੇ ਹੀ ਇਹ ਦੋਸ਼ ਲਾਉਣ ਵਾਲੇ ਮਾਝਾ ਬ੍ਰਿਗੇਡ ਜਿਹੜੀ ਸੀਗੀ, ਔਰ ਸੁੱਖੀ ਉਹਦੀ ਅਗਵਾਈ ਕਰ ਰਿਹਾ ਸੀ ਕਿਉਂਕਿ ਕਿ ਚੀਫ ਮਿਨਿਸਟਰ ਦੀ ਦੌੜ ਦੇ ਵਿੱਚ ਸੀਗਾ। ਸੋ ਅੱਜ ਮੈਨੂੰ ਲੱਗਦਾ ਕਿ ਸੁੱਖੀ ਰੰਧਾਵਾ ਜੀ ਦਾ ਜਿਹੜਾ ਬਿਆਨ ਹੈ, ਮੈਂ ਤਾਂ ਪੋਲੀਟੀਕਲ ਐਂਗਲ ਤੋਂ ਹੀ ਸੋਚ ਸਕਦਾ, ਮੈਨੂੰ ਲੱਗਦਾ ਕਿ ਸੁੱਖੀ ਜੀ ਆਪ ਵੀ ਕਿਤੇ ਨਾ ਕਿਤੇ ਬੀਜੇਪੀ ਜਾਣਾ ਚਾਹੁੰਦੇ, ਇਹਨਾਂ ਦਾ ਆਪਣਾ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਲੱਗਦਾ ਕਿ ਕੈਪਟਨ ਤੋਂ ਬਿਨਾਂ ਗੱਲ ਨਹੀਂ ਬਣਨੀ। ਆਪ ਵੀ ਕਿਤੇ ਨਾ ਕਿਤੇ ਇਹਨਾਂ ਨੇ ਉਧਰ ਨੂੰ ਰਸਤਾ ਜਿਹੜਾ ਉਹ ਉਹ ਅਖਤਿਆਰ ਕੀਤਾ। ਸੁੱਖੀ ਰੰਧਾਵਾ ਜੀ ਪੰਜਾਬ ਦੇ ਲੋਕਾਂ ਨੂੰ ਦੱਸ ਸਕਦੇ ਕਿ ਕੈਪਟਨ ਨੇ ਜਿਹੜੀ ਜਿਹੜੀ ਜ਼ਬਾਨ ਕੀਤੀ, ਕੀ ਉਹ ਪੂਰੀ ਕੀਤੀ? ਕਿਹੜੀ ਗੱਲ ਦੇ ਪੱਕੇ ਕੈਪਟਨ ਸਾਹਿਬ, ਦੱਸਣ ਜਰਾ। ਕੈਪਟਨ ਅਮਰਿੰਦਰ ਸਿੰਘ ਦਾ ਖਾਨਦਾਨ ਜਦੋਂ ਮੁਗਲਾਂ ਦਾ ਰਾਜ ਸੀਗਾ, ਉਦੋਂ ਮੁਗਲਾਂ ਦੇ ਨਾਲ ਸੀਗੇ। ਕੈਪਟਨ ਅਮਰਿੰਦਰ ਦਾ ਖਾਨਦਾਨ ਜਦੋਂ ਅੰਗਰੇਜ਼ ਆਏ, ਉਦੋਂ ਅੰਗਰੇਜ਼ਾਂ ਨਾਲ ਹੋ ਗਏ, ਅੰਗਰੇਜ਼ਾਂ ਦੇ ਨਾਲ ਉਦੋਂ ਅੰਗਰੇਜ਼ਾਂ ਦੇ ਨਾਲ ਮਜ਼ੇ ਲੈਂਦੇ ਰਹੇ, ਧਨ ਦੌਲਤ ਇਕੱਠੀ ਕੀਤੀ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਕਾਂਗਰਸ ਆਈ ਤੇ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ ਕਾਂਗਰਸ ਦੇ ਵਿੱਚ ਕਾਂਗਰਸ ਦੇ ਨਾਲ ਹੋ ਗਿਆ।
ਸੱਤਾ ਦੇ ਨਾਲ ਰਹਿੰਦੇ ਆ ਕੈਪਟਨ ਅਮਰਿੰਦਰ ਸਿੰਘ, ਬਿਨਾਂ ਸੱਤਾ ਤੋਂ ਨਹੀਂ ਰਹਿੰਦੇ। ਉਹ ਕਿਹੜੀ ਗੱਲ ਦੇ ਪੱਕੇ ਆ ਜੀ? ਔਰ ਅੱਜ ਬੀਜੇਪੀ ਅੱਜ ਬੀਜੇਪੀ ਦੇ ਨਾਲ ਉਹਨਾਂ ਦਾ ਪਰਿਵਾਰ, ਉਹਨਾਂ ਦੀ ਧੀ, ਉਹਨਾਂ ਦੀ ਪਤਨੀ ਅੱਜ ਬੀਜੇਪੀ ਦੇ ਨਾਲ ਤੁਰੇ ਫਿਰਦੇ ਆ। ਸਭ ਪੰਜਾਬ 'ਚ ਜਦੋਂ ਅਕਾਲੀ ਦਲ ਦੀ ਸਿਆਸਤ ਕਰਦੇ ਸੀਗੇ, ਉਸ ਸਮੇਂ ਜਦੋਂ ਬਾਦਲ ਸਾਹਿਬ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਤੇ ਅਕਾਲੀ ਦਲ ਛੱਡ ਕੇ ਆਪਣਾ ਅਕਾਲੀ ਦਲ ਵੀ ਬਣਾ ਲਿਆ ਸੀਗਾ ਉਹਨਾਂ ਨੇ। ਫੇਰ ਕਾਂਗਰਸ 'ਚ ਗਏ, ਫੇਰ ਕਾਂਗਰਸ ਛੱਡ ਕੇ ਅਕਾਲੀ ਦਲ 'ਚ ਆਏ, ਤੇ ਮੁੜ ਕੇ ਫੇਰ ਜਦੋਂ ਸੋਨੀਆ ਗਾਂਧੀ ਨੇ ਉਹਨਾਂ ਨੂੰ ਹਾਂ ਕਰਤੀ ਪ੍ਰਧਾਨ ਦੀ ਤੇ ਚੀਫ ਮਿਨਿਸਟਰ ਬਣਾਉਣ ਦੀ, ਫੇਰ ਕਾਂਗਰਸ 'ਚ ਆ ਗਏ। ਸੋ ਸੁੱਖੀ ਰੰਧਾਵਾ ਜੀ ਦੱਸਣਗੇ ਜੀ, ਕੈਪਟਨ ਸਾਹਿਬ ਕਿੱਥੇ ਪੱਕੇ ਸੀ, ਕਿਹੜੀਆਂ ਗੱਲਾਂ ਤੇ ਪੱਕੇ ਸੀਗੇ? ਕਿਹੜੇ ਕਹਿੰਦਾ ਬੜਾ ਉਹ ਧੜੇਬਾਜ਼ ਆ, ਬੜਾ ਜੀ ਉਹ ਜ਼ਬਾਨ ਦਾ ਪੱਕਾ। ਸਰ ਮੈਨੂੰ ਲੱਗਦਾ ਨਾ ਸੁੱਖੀ ਰੰਧਾਵਾ ਕਿਸੇ ਗੱਲ ਦਾ ਪੱਕਾ ਤੇ ਨਾ ਕੈਪਟਨ ਹੀ ਪੱਕਾ, ਦੋਵੇਂ ਹੀ ਆਪਣੀਆਂ ਗੱਲਾਂ ਤੋਂ ਕੱਚੇ ਆ। ਸੁੱਖੀ ਰੰਧਾਵਾ ਅੱਜ ਤੋਂ ਚਾਰ ਸਾਲ ਪਹਿਲਾਂ ਇੱਕੀ ਚ ਕੁਝ ਕਹਿੰਦਾ ਸੀ, ਅੱਜ ਕੁਝ ਕਹਿ ਰਿਹਾ। ਇਸ ਕਰਕੇ ਸੁੱਖੀ ਰੰਧਾਵੇ ਦਾ ਬਿਆਨ ਜਿਹੜਾ ਇਹ ਕਾਂਗਰਸ ਦੀ ਬੇੜੀ ਡੋਬਣ ਵਾਲਾ ਬਿਆਨ ਹੈ। ਉੱਤੇ ਬੀਜੇਪੀ ਦੇ ਵੱਡੀ ਲੀਡਰਸ਼ਿਪ ਦੇ ਨਾਲ ਕਿਤੇ ਨਾ ਕਿਤੇ ਲਿੰਕ ਜੁੜਿਆ ਤਾਂ ਆਪ ਬੀਜੇਪੀ ਵੱਲ ਜਾਣਾ ਚਾਹੁੰਦੇ, ਕਾਂਗਰਸ ਨੂੰ ਡੋਬਣਾ ਚਾਹੁੰਦੇ ਆ। ਜਿਹੜੀ ਮਾੜੀ ਪੱਲੀ ਕਾਂਗਰਸ ਹੈਗੀ ਆ, ਉਹ ਸੁੱਖੀ ਰੰਧਾਵੇ ਦਾ ਬਿਆਨ ਜਿਹੜਾ ਉਹ ਕਾਂਗਰਸ ਦੇ ਵਿਰੁੱਧ ਵੀ ਆ ਤੇ ਪੰਜਾਬ ਦੇ ਵਿਰੋਧੀ ਵੀ ਆ। ਜਿਹੜੇ ਬੰਦੇ ਨੇ ਪੰਜਾਬ ਦਾ ਕੀਤਾ ਕੁਛ ਨਹੀਂ, ਜਿਹੜਾ ਬੰਦਾ ਨੌਕਰੀਆਂ ਦਾ ਲਾਰਾ ਲਾ ਕੇ, ਨਸ਼ੇ ਦਾ ਲਾਰਾ ਲਾ ਕੇ, ਮੈਂ ਆਹ ਕਰ ਦੂੰਗਾ, ਮੈਂ ਉਹ ਕਰ ਦੂੰਗਾ, ਆਪਣੀ ਕੇ ਜ਼ਬਾਨ ਤੇ ਪੱਕਾ ਨਹੀਂ ਰਿਹਾ। ਅੱਜ ਯਾਰ ਤੁਸੀਂ ਬੰਦੇ ਹੋ ਕੀ ਹੋ? ਸੁੱਖੀ ਰੰਧਾਵਾ ਜੀ, ਤੁਹਾਡੀ ਜ਼ਬਾਨ ਹੈ ਕੀ ਆ? ਇੱਕੀ ਤੁਸੀਂ ਲੋਕਾਂ ਨੂੰ ਕਹਿੰਦੇ ਹੋ ਮੈਂ ਸਭ ਤੋਂ ਵਧੀਆ ਜੀ, ਮੈਨੂੰ ਮੁੱਖ ਮੰਤਰੀ ਬਣਾਓ। ਨਵਜੋਤ ਸਿੰਘ ਸਿੱਧੂ ਕਹਿੰਦੇ ਮੈਂ ਸਭ ਤੋਂ ਵਧੀਆ, ਮੈਨੂੰ ਬਣਾਓ। ਚੰਨੀ ਸਾਹਿਬ ਕਹਿੰਦੇ ਮੈਂ ਸਭ ਤੋਂ ਵਧੀਆ ਜੀ, ਮੈਨੂੰ ਬਣਾਓ। ਕੈਪਟਨ ਭੱਜ ਗਿਆ ਜੀ, ਕੈਪਟਨ ਮਿਲਦਾ ਨਹੀਂ ਜੀ, ਕੈਪਟਨ ਨੇ ਜੋ ਵਾਅਦੇ ਕੀਤੇ ਇੱਕ ਨਹੀਂ ਪੂਰਾ ਕੀਤਾ ਜੀ, ਅਸੀਂ ਪੰਜਾਬ ਦੇ ਲੋਕਾਂ 'ਚ ਜਾਣ ਜੋਗੇ ਨਹੀਂ ਗਏ ਜੀ। ਇਸ ਕਰਕੇ ਮੈਂ ਤੁਹਾਡੇ ਥਰੂ ਕਹਿਣਾ ਚਾਹੁੰਦਾ ਕਿ ਨਾ ਤੇ ਸੁੱਖੀ ਰੰਧਾਵੇ ਦਾ ਕੋਈ ਸਟੈਂਡ ਹੈ, ਉਹ ਵੀ ਕੱਚਾ, ਤੇ ਨਾ ਕਦੀ ਕੈਪਟਨ ਤੇ ਕੈਪਟਨ ਦੇ ਪਰਿਵਾਰ ਦਾ ਸਟੈਂਡ ਰਿਹਾ। ਉਹ ਹਮੇਸ਼ਾ ਹੀ ਸੱਤਾ ਦੇ ਨਾਲ ਰਹਿੰਦੇ ਆ, ਉਹ ਹਮੇਸ਼ਾ ਹੀ। ਉਹ ਅੱਜ ਨਹੀਂ, ਬਹੁਤ ਚਿਰ ਪਹਿਲਾਂ ਉਹਨਾਂ ਦੀ ਹਿਸਟਰੀ ਹੈ ਕਿ ਜਿਹਦਾ ਰਾਜ ਉਹਦੇ ਰਹੇ, ਹਮੇਸ਼ਾ ਹੀ ਰਾਜਪੂਤ ਹੀ ਰਹੇ, ਜਿਹਦਾ ਰਾਜ ਉਹਦੇ ਪੁੱਤ ਰਹੇ, ਉਹ ਕਿਸੇ ਹੋਰ ਦੇ ਨਹੀਂ ਬਣਦੇ। ਇਸ ਕਰਕੇ ਰੰਧਾਵਾ ਸਾਹਿਬ, ਇਸ ਟਾਈਮ ਦੇ ਉੱਤੇ ਤੁਸੀਂ ਜੇ ਚਾਲ ਚੱਲ ਰਹੇ ਹੋ, ਤੁਸੀਂ ਤੁਹਾਡੀ ਚਾਲ ਨੂੰ ਪੰਜਾਬੀ ਸਮਝਦੇ ਆ, ਪੰਜਾਬੀਆਂ ਨੂੰ ਇੰਨੀ ਕੁ ਸਮਝ ਹੈ, ਇੱਦਾਂ ਨਾ ਕਰਿਆ ਕਰੋ, ਕਿਉਂਕਿ ਚਾਰ ਸਾਲ ਹੀ ਲੰਘੇ ਤੁਹਾਡੇ ਬਿਆਨਾਂ ਤੇ। ਚਾਰ ਸਾਲ ਹੀ ਪਹਿਲਾਂ ਤੁਸੀਂ ਪੌਣੇ ਦੋ ਮੀਲ ਦੇ ਚੀਫ ਮਿਨਿਸਟਰ ਬਣੇ ਸੀਗੇ, ਚਾਰ ਸਾਲ ਪਹਿਲੇ ਹੋਏ, ਬਹੁਤ ਲੰਮਾ ਸਮਾਂ ਦੀ ਇੱਕੀ ਜੀ ਤੁਸੀਂ ਪੌਣੇ ਦੋ ਮੀਲ ਵਾਲੇ ਮੁੱਖ ਮੰਤਰੀ ਬਣੇ ਸੀਗੇ, ਉਦੋਂ ਦੇ ਤੁਹਾਡੇ ਬਿਆਨ ਕੱਢ ਕੇ ਤੁਹਾਨੂੰ ਸੁਣਾਈਏ ਕੀ ਕਹਿੰਦੇ ਤੁਸੀਂ ਕੈਪਟਨ ਬਾਰੇ, ਉਦੋਂ ਦੀ ਨਿਊਜ਼ ਪੇਪਰ ਤੁਹਾਡੇ ਅੱਗੇ ਰੱਖੀਏ। ਇਸ ਕਰਕੇ ਤੁਸੀਂ ਵੀ ਆਪਣੀ ਜ਼ੁਬਾਨ ਦੇ ਕੱਚੇ ਜੇ ਤੇ ਕੈਪਟਨ ਵੀ ਆਪਣੀ ਜ਼ੁਬਾਨ ਦਾ ਕੱਚਾ, ਉਹਨੇ ਕਦੀ ਪੰਜਾਬ ਦੇ ਨਾਲ ਜਿਹੜੀ ਜ਼ੁਬਾਨ ਕੀਤੀ ਅੱਜ ਤੱਕ ਪੂਰੀ ਨਹੀਂ ਕੀਤੀ। ਮੈਂ ਇਹ ਮੀਡੀਆ ਦੇ ਰਾਹੀਂ ਸੁੱਖੀ ਰੰਧਾਵੇ ਨੂੰ ਵੀ ਕਹਿਣਾ ਚਾਹੁੰਦਾ ਸੀਗਾ, ਪੰਜਾਬੀਆਂ ਨੂੰ ਵੀ ਕਹਿਣਾ ਚਾਹੁੰਦਾ ਸੀਗਾ ਕਿ ਇਹ ਜਿਹੜੇ ਕਾਂਗਰਸੀ ਆ, ਇਹ ਪੰਜਾਬ ਨੂੰ ਫਿਰ ਤੋਂ ਲੁੱਟਣਾ ਚਾਹੁੰਦੇ ਆ। ਇਹ ਲੱਭਦੇ ਆ ਕਿ ਪਤਾ ਨਹੀਂ ਕੋਈ ਘੋੜਾ ਚੰਗਾ ਮਿਲ ਜੇ, ਉੱਤੇ ਚੜ੍ਹ ਕੇ ਫਿਰ ਚੰਡੀਗੜ੍ਹ ਨੂੰ ਚੱਲ ਜਾਈਏ। ਪਰ ਪੰਜਾਬੀ ਕਾਂਗਰਸ ਨੂੰ ਜਾਣਦੇ ਆ। ਪੰਜਾਬੀਆਂ ਨੇ ਜਿਹੜਾ ਬਾਈ ਦੇ ਵਿੱਚ ਕਾਂਗਰਸ ਨੂੰ ਜੋ ਫਤਵਾ ਦਿੱਤਾ, ਉਹ ਤੋਂ ਵੀ ਭੈੜਾ ਫਤਵਾ ਦੇਣਗੇ। ਉਦੋਂ ਤੇ ਸਤਾਰਾਂ ਕੇ ਸੋਲਾਂ ਆ ਗਈਆਂ, ਐਤਕਾਂ ਉਹ ਵੀ ਨਹੀਂ ਆਉਂਦੀਆਂ, ਕਿਉਂਕਿ ਇਹਨਾਂ ਦੀ ਜਿਹੜੀ ਲੜਾਈ ਪੰਜ ਸੌ ਕਰੋੜ, ਸਾਢੇ ਤਿੰਨ ਸੌ ਕਰੋੜ, ਪਤਾ ਨਹੀਂ ਕਿੰਨੇ ਕਿੰਨੇ ਪੈਸੇ ਕਿੱਥੋਂ ਇਕੱਠੇ ਕਰਦੇ ਆ, ਕੀ ਕਰਦੇ ਆ, ਇਹ ਕੀ ਪਰਦੇ ਦੇ ਪਿੱਛੇ ਕੀ ਕੀ ਇਹਨਾਂ ਦੀਆਂ ਸਟੋਰੀਆਂ, ਕੌਣ ਇਹਨਾਂ ਚੋਂ ਹੀਰੋ ਆ, ਕੌਣ ਇਹਨਾਂ ਚੋਂ ਵਿਲਨ ਆ, ਕਿਸੇ ਦਾ ਕੋਈ ਪਤਾ ਨਹੀਂ ਲੱਗਦਾ। ਸੋ ਸੁੱਖੀ ਦਾ ਬਿਆਨ ਜਿਹੜਾ ਮੈਂ ਸਮਝਦਾ ਕਿ ਜਿਹੜੇ ਉਹਨੇ ਇੱਕੀ ਚ ਬਿਆਨ ਦਿੱਤੇ ਸੀ ਆਪ ਚੀਫ ਮਿਨਿਸਟਰ ਬਣਨ ਲਈ, ਐਨ ਉਲਟ ਉਹਦੇ ਬਿਆਨ ਹੈ। ਔਰ ਸੁੱਖੀ ਰੰਧਾਵਾ ਆਪ ਖੁਦ ਕੇਂਦਰ ਦੇ ਨਾਲ, ਬੀਜੇਪੀ ਦੇ ਨਾਲ ਕਿਤੇ ਨਾ ਕਿਤੇ ਲਿੰਕ ਦੇ ਵਿੱਚ ਹੈ, ਉਦੋਂ ਬੀਜੇਪੀ ਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ।
ਅੱਛਾ, ਉਹ ਕਹਿੰਦੇ ਇੱਕ ਚੰਗੇ ਪ੍ਰਸ਼ਾਸਕ ਦੇ ਤੌਰ ਦੇ ਉੱਤੇ ਮੈਂ ਬਿਆਨ ਦਿੱਤਾ ਕਿ ਉਹ ਇੱਕ ਗੁੱਡ ਐਡਮਿਨਿਸਟ੍ਰੇਟਰ ਸੀ, ਉਹਨਾਂ ਨੇ ਚੰਗਾ ਕਾਨੂੰਨ ਵਿਵਸਥਾ ਦਾ ਰਾਜ ਦਿੱਤਾ।
ਮੈਂ ਉਹਨਾਂ ਦਾ ਸਾਰਾ ਬਿਆਨ ਸੁਣਿਆ ਸਰ, ਉਹਨਾਂ ਦੇ ਇੱਕੀ ਵਾਲੇ ਬਿਆਨ ਸੁਣੋ, ਉਦੋਂ ਕੀ ਕਹਿੰਦਾ ਸੀ ਸੁੱਖੀ ਰੰਧਾਵਾ ਇੱਕੀ ਦੇ ਵਿੱਚ ਕੀ ਕਹਿੰਦਾ ਸੀ ਸੁੱਖੀ ਰੰਧਾਵਾ ਜਦੋਂ ਆਪ ਚੀਫ ਮਿਨਿਸਟਰ ਬਣਦਾ ਸੀਗਾ? ਇਹੀ ਸੁੱਖੀ ਰੰਧਾਵਾ ਕਹਿੰਦਾ ਸੀਗਾ ਕਿ ਕੈਪਟਨ ਆਪਣੀ ਹਰ ਗੱਲ ਤੋਂ ਭੱਜ ਗਿਆ ਜੀ, ਕੈਪਟਨ ਨੇ ਆਪਣਾ ਕੋਈ ਵਚਨ ਪੂਰਾ ਨਹੀਂ ਕੀਤਾ ਪੰਜਾਬੀਆਂ ਨੂੰ ਜਿਹੜਾ ਦਿੱਤਾ। ਮੈਂ ਤਾਂ ਇਹੀ ਗੱਲ ਕਹਿ ਰਿਹਾ।
ਉਹ ਕਹਿੰਦੇ ਉਸ ਵੇਲੇ ਮਾਹੌਲ ਹੋਰ ਸੀ, ਅੱਜ ਮਾਹੌਲ ਹੋਰ ਹੈ।
ਅੱਛਾ, ਉਦੋਂ ਜਦੋਂ ਇਹਨਾਂ ਨੇ ਆਪ ਚੀਫ ਮਿਨਿਸਟਰ ਬਣਨਾ ਸੀ ਉਹਨੂੰ ਲਾਹ ਕੇ, ਉਦੋਂ ਮਾਹੌਲ ਹੋਰ ਸੀ, ਅੱਜ ਮਾਹੌਲ ਹੋਰ ਆ।
ਉਹ ਕਹਿੰਦੇ ਅੱਜ ਮਾਹੌਲ ਖਰਾਬ ਹੈ ਪੰਜਾਬ ਦਾ, ਇਸ ਕਰਕੇ ਮੈਂ ਬਿਆਨ ਦਿੱਤਾ ਹੈ।
ਅੱਛਾ, ਅੱਜ ਮਾਹੌਲ ਖਰਾਬ ਹੈ ਤੇ ਉਹ ਮਾਹੌਲ ਠੀਕ ਕਰ ਦੂਗਾ ਕੈਪਟਨ? ਕੈਪਟਨ ਕੋਲ ਕਿਹੜੀ ਜਾਦੂ ਦੀ ਛੜੀ ਆ ਜੀ ਮਾਹੌਲ ਖਰਾਬ ਠੀਕ ਕਰ ਦੂਗਾ? ਇਹੀ ਕੈਪਟਨ ਹੈ ਜਿਹੜਾ ਖਰਾਬ ਕਰਕੇ ਗਿਆ। ਜੇ ਇਹਨੇ ਗੈਂਗਸਟਰ ਉਦੋਂ ਫੜੇ ਹੁੰਦੇ, ਜੇ ਇਹਨੇ ਉਦੋਂ ਡਰੱਗ ਡੀਲਰ ਫੜੇ ਹੁੰਦੇ ਤਾਂ ਅੱਜ ਪੰਜਾਬ ਦੀ ਇਹ ਸਥਿਤੀ ਨਹੀਂ ਹੋਣੀ। ਹੁਣ ਕੈਪਟਨ ਕੋਲ ਕਿਹੜੀ ਜਾਦੂ ਦੀ ਛੜੀ ਹੈ ਜੀ? ਕੈਪਟਨ ਹੀ ਪਾ ਕੇ ਗਿਆ ਗੰਦ ਸਾਰਾ ਪੰਜ ਸਾਲ, ਜਿਹੜਾ ਬਾਦਲਾਂ ਨੇ ਪਾਇਆ ਸੀ, ਬਾਦਲਾਂ ਨੇ ਜਿਹੜੇ ਬੂਟੇ ਲਾਏ ਸੀ, ਕੈਪਟਨ ਨੇ ਉਹਨੂੰ ਪਾਣੀ ਪਾਇਆ ਪੌਣੇ ਪੰਜ ਸਾਲ। ਇਸ ਕਰਕੇ ਸੁੱਖੀ ਦੇ ਬਿਆਨ 'ਚ ਕੋਈ ਮਤਲਬ ਜਿਹੜਾ ਤਰਕ ਨਹੀਂ, ਬਸ ਮੈਂ ਸਮਝਦਾ ਕਿ ਉਹ ਦਿੱਲੀ ਵਾਲਿਆਂ ਦੇ ਇਸ਼ਾਰੇ ਦੇ ਉੱਤੇ ਬਿਆਨ ਦਿੱਤਾ ਗਿਆ, ਉਹ ਬਿਆਨ ਦੇ ਬੜੇ ਡੂੰਘੇ ਅਰਥ ਹੈ।
ਅੱਛਾ, ਕੈਪਟਨ ਬੀਜ ਕੈਪਟਨ ਤੇ ਨਹੀਂ ਕਾਂਗਰਸ ਕੈਪਟਨ ਤੇ ਨਹੀਂ ਕਾਂਗਰਸ ਚ ਆਉਣਾ ਚਾਹੁੰਦੇ ਕਿਤੇ ਦੁਬਾਰਾ ਘਰ ਵਾਪਸੀ?
ਔਜਲਾ ਸਾਹਿਬ ਦਾ ਵੀ ਅੱਜ ਬਿਆਨ ਆਇਆ ਜੀ।
ਉਹ ਜਿੱਥੇ ਮਰਜ਼ੀ ਚੱਲ ਜਾਣ, ਲੋਕਾਂ ਨੇ ਰੱਦ ਕਰਤੇ।
ਔਜਲਾ ਸਾਹਿਬ ਦਾ ਵੀ ਬਿਆਨ ਆਇਆ ਜੀ, ਉਹਨਾਂ ਨੇ ਕਿਹਾ ਕਿ ਪਾਰਟੀ ਨੂੰ ਕੈਪਟਨ ਅਮਰਿੰਦਰ ਸਿੰਘ ਦੇ ਐਕਸਪੀਰੀਅੰਸ ਦਾ ਫਾਇਦਾ ਹੋ ਸਕਦਾ।
ਅੱਛਾ ਜੀ, ਉਹ ਦੱਸ ਸਕਦੇ ਆ ਕਿ ਪਾਰਟੀ ਨੇ ਪਹਿਲਾਂ ਉਹਨਾਂ ਨੂੰ ਦੋ ਵਾਰ ਪੰਜਾਬ ਦਾ ਚੀਫ ਮਿਨਿਸਟਰ ਬਣਾਇਆ ਸੀਗਾ, ਕਿਹੜਾ ਕਿਹੜਾ ਫਾਇਦਾ ਹੋਇਆ ਪੰਜਾਬ ਦੇ ਲੋਕਾਂ ਨੂੰ ਦੱਸਣ ਉਹ।
ਉਹਨਾਂ ਨੇ ਵੀ ਸਵਾਗਤ ਕੀਤਾ ਜੀ।
ਕਿਹੜਾ ਕਿਹੜਾ ਫਾਇਦਾ ਕੀਤਾ ਜੀ ਕੈਪਟਨ ਨੇ, ਦੱਸਣ ਜਿਹੜਾ ਦੋ ਵਾਰ ਅੱਗੇ ਬਣਿਆ। ਇਸ ਕਰਕੇ ਕੀ ਆ ਕਿ ਇਹਨਾਂ ਦੀ ਆਪਸੀ ਲੜਾਈ ਦੇ ਸਭ ਪਾਣੀ ਦੇ ਰਾਖੇ ਬਣੇ ਸੀ।
ਜਦੋਂ ਪਾਣੀਆਂ ਦੇ ਰਾਖੇ ਵੀ ਪਾਣੀਆਂ ਦੇ ਰਾਖੇ ਬਣੇ ਸੀ ਜੀ।
ਚਾਂਦੀ ਦੀਆਂ ਕਹੀਆਂ ਕੌਣ ਲੈ ਕੇ ਆਇਆ ਸੀ? ਇਹੀ ਕੈਪਟਨ ਸੀਗਾ ਜਿਹਨੇ ਬਿਆਸੀ ਦੇ ਵਿੱਚ ਚਾਂਦੀ ਦੀਆਂ ਕਹੀਆਂ ਇੰਦਰਾ ਗਾਂਧੀ ਨੂੰ ਫੜਾ ਕੇ ਨਹਿਰ ਦਾ ਮਸਲਾ ਪੂਰੀ ਦਾ ਸ਼ੁਰੂ ਕੀਤਾ ਔਰ ਉਹ ਪੰਜਾਬ ਨੂੰ, ਪੰਜਾਬ ਦੇ ਹਜ਼ਾਰਾਂ ਲੋਕਾਂ ਨੂੰ ਆਪਣੀ ਖੂਨ ਡੋਲ ਕੇ ਜਿਹੜਾ ਉਹ ਉਹਦੀ ਉਹ ਉਹ ਤੋਂ ਮਤਲਬ ਮਹਾਂ ਕਿਨਾਰਾ ਹੋਇਆ ਇਹਨਾਂ ਦਾ ਕੈਪਟਨ ਦੇ ਹੀ ਉਹ ਸਰ ਉਹ ਕਈਆਂ ਦੇ ਟੱਪ ਲੱਗੇ ਸੀਗੇ।
ਜੇ ਕੈਪਟਨ ਇਰਰੈਲੇਵੈਂਟ ਹੈ ਜੀ, ਫਿਰ ਤੁਹਾਡਾ ਅੱਜ ਮੇਨ ਟਾਰਗੇਟ ਕੈਪਟਨ ਕਿਉਂ ਆ?
ਨਹੀਂ, ਮੇਨ ਟਾਰਗੇਟ ਕੈਪਟਨ ਨਹੀਂਗਾ, ਮੇਰਾ ਮੇਨ ਟਾਰਗੇਟ ਸੁਖਜਿੰਦਰ ਰੰਧਾਵਾ ਹੈ।
ਜੀ।
ਮੈਂ ਸਮਝਦਾ ਕਿ ਇਹ ਲੋਕ ਲੋਕਾਂ ਨੂੰ ਗੁੰਮਰਾਹ ਕਰ ਰਹੇ, ਸਮਝਦੇ ਕਿ ਨਹੀਂ ਗੱਲ? ਤੇ ਜੇ ਜੇ ਲੋੜ ਪਊਗੀ ਤੇ ਕੈਪਟਨ ਦੀ ਮੇਨ ਟਾਰਗੇਟ ਨੂੰ ਫਿਰ ਕੀ ਹੈ? ਮੈਂ ਕਹਿ ਰਿਹਾ ਕੈਪਟਨ ਮੁਗਲਾਂ ਦੇ ਨਾਲ ਰਿਹਾ, ਕੈਪਟਨ ਅੰਗਰੇਜ਼ਾਂ ਦੇ ਨਾਲ ਰਿਹਾ, ਕੈਪਟਨ ਕਾਂਗਰਸ ਦੇ ਨਾਲ ਰਿਹਾ, ਕੈਪਟਨ ਅੱਜ ਬੀਜੇਪੀ ਸਦਾ ਜਾਂ ਉਹਦੇ ਨਾਲ ਰਿਹਾ। ਕੈਪਟਨ ਪੰਜਾਬ ਦਾ ਕਦੀ ਵੀ ਨਹੀਂ, ਕੈਪਟਨ ਪੰਜਾਬ ਦਾ ਕਦੀ ਵੀ ਨਹੀਂ ਸਰ। ਕੈਪਟਨ ਦਾ ਪਰਿਵਾਰ ਕਦੀ ਮੁਗਲਾਂ ਦਾ, ਕਦੀ ਅੰਗਰੇਜ਼ਾਂ ਦਾ, ਕਦੀ ਕਾਂਗਰਸ ਦਾ, ਕਦੀ ਬੀਜੇਪੀ ਦਾ। ਕੋਈ ਪੰਜਾਬ ਦਾ ਬੰਦਾ ਮੈਨੂੰ ਦੱਸੇ ਕੈਪਟਨ ਕਦੋਂ ਪੰਜਾਬ ਦਾ ਸੀ?
ਕੈਪਟਨ ਜੇ ਆਪ ਅਹ, ਕਾਂਗਰਸ ਚ ਆ ਜਾਂਦਾ, ਆਪ ਨੂੰ ਕੋਈ ਫਰਕ ਪਏਗਾ?
ਸਾਨੂੰ ਕੋਈ ਫਰਕ ਨਹੀਂ, ਚੱਲੇ ਕਾਰਤੂਸ ਨੇ ਇਹ ਲੋਕਾਂ ਨੇ ਬਹੁਤ ਰੱਦ ਕੀਤੇ ਆ।
ਜੀ।
ਇਹ ਤਾਂ ਆਪ ਕਹਿੰਦਾ ਸੁੱਖੀ ਸੁੱਖੀ ਕਹਿੰਦਾ ਕਿ ਉੱਥੋਂ ਐਮਐਲਏ ਵੀ ਨਹੀਂ ਬਣਦਾ ਜੋ ਕਾਂਗਰਸ ਛੱਡ ਦਿੰਦਾ। ਇਹ ਰੱਦ ਕੀਤੇ ਲੋਕ ਹੈ, ਇਹਨਾਂ ਦਾ ਵਕਤ ਨਿਕਲ ਚੁੱਕਾ ਹੈ, ਖਤਮ ਹੋ ਚੁੱਕਾ। ਸਾਨੂੰ ਕੋਈ ਫਰਕ ਨਹੀਂ ਪੈਂਦਾ, ਇਹ ਇੱਧਰ ਆ ਜਾਣ ਇੱਧਰ ਆ ਜਾਣ, ਪਰ ਅਸੀਂ ਲੋਕਾਂ ਨੂੰ ਜਾਗਰਤ ਕਰਨਾ ਚਾਹੁੰਦੇ ਹਾਂ ਕਿ ਕਾਂਗਰਸ ਦੇ ਲੀਡਰਾਂ ਦੇ ਜਿਹੜੇ ਬਿਆਨ ਆ ਬੜੇ ਖਤਰਨਾਕ ਹੈ।
ਮੁਖਤਾਰ ਅੰਸਾਰੀ ਵੀ ਇਹਨਾਂ ਦੇ ਟਾਈਮ ਤੇ ਜੇਲ੍ਹ ਚ ਰਿਹਾ। ਕਹਿੰਦੇ ਜੀ ਉਹਨਾਂ ਨੇ ਚਿੱਠੀ ਲਿਖੀ ਕਿ ਇਹਨੂੰ ਜੇਲ੍ਹ ਚੋਂ ਕੱਢਿਆ ਜਾਵੇ। ਸੁਖਜਿੰਦਰ ਰੰਧਾਵੇ ਨੇ ਚਿੱਠੀ ਲਿਖੀ ਸੀ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ।
ਅੱਧ ਨਹੀਂ ਜੀ, ਕੈਪਟਨ ਨੇ ਲਿਆਂਦਾ, ਹੋਮ ਮਿਨਿਸਟਰ ਕੌਣ ਸੀ?
ਜੀ।
ਜੇਲ੍ਹਾਂ ਦਾ ਡਿਪਾਰਟਮੈਂਟ ਕਿਹਦੇ ਕੋਈ? ਸੁੱਖੀ ਰੰਧਾਵੇ ਕੋ।
ਉਹ ਕਹਿੰਦੇ ਮੇਰਾ ਕੰਮ ਰੱਖ ਰਖਾਵ ਕਰਨਾ ਸੀ, ਬਾਹਰ ਅੰਦਰ ਭੇਜਣ ਦਾ ਕੰਮ ਕੈਪਟਨ ਦਾ ਸੀ, ਉਹ ਹੋਮ ਮਿਨਿਸਟਰ ਸੀ।
ਤੁਹਾਡਾ ਕੰਮ ਰੱਖ ਰਖਾ ਕਰਨਾ ਸੀ, ਘਰ ਦਾ ਮਾਲਕ ਆ, ਲੋਕ ਲਾਇਆ ਘਰ ਨੂੰ, ਘਰ ਦੇ ਅੰਦਰ ਚੋਰ ਚੋਰ ਵੜ ਜਾਣ ਤਾਂ ਕਹਿਣਗੇ ਮੇਰਾ ਕੰਮ ਤੇ ਸਿਰਫ ਲੋਕ ਲਾਉਣਾ ਸੀ ਜੀ, ਬਾਕੀ ਘਰ ਕਿਹਨੇ ਸਾਂਭਣਾ ਜੀ? ਇੰਨਾ ਕੰਮ ਸੀਗਾ ਕਿ ਜੇਲ੍ਹਾਂ ਨੂੰ ਬਾਹਰੋਂ ਲੋਕ ਲਾਉਣਾ, ਅੰਦਰ ਕੌਣ ਬੈਠਾ ਕੌਣ ਨਹੀਂ, ਸੁੱਖੀ ਰੰਧਾਵੇ ਦੇ ਵੇਖਣਾ ਸੀ ਉਹ। ਮੁਖਤਾਰ ਅੰਸਾਰੀ ਨੂੰ ਜਿਹੜਾ ਰੱਖਿਆ ਰੋਪੜ ਦੀ ਜੇਲ੍ਹ 'ਚ, ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਦੋਵੇਂ ਉਹਦੀ ਜ਼ਿੰਮੇਵਾਰ ਸੀ,
ਤੇ ਉਹ ਕੈਪਟਨ ਨਹੀਂ ਜ਼ਿੰਮੇਵਾਰ ਹੋਇਆ ਨਾ ਫਿਰ ਉਹਦੇ ਵਾਸਤੇ,
ਦੋਵੇਂ ਜ਼ਿੰਮੇਵਾਰ। ਸੁੱਖੀ ਰੰਧਾਵਾ ਕਿਉਂ ਨਹੀਂ ਜ਼ਿੰਮੇਵਾਰ?
ਕਿਉਂਕਿ ਕੈਪਟਨ ਮੁੱਖ ਮੰਤਰੀ।
ਕਿਉਂ ਕਿਉਂ ਨਹੀਂ ਜ਼ਿੰਮੇਵਾਰ ਦੱਸੋ? ਜੇਲ੍ਹਾਂ ਦਾ ਮਹਿਕਮਾ ਕੋਈ
ਧਾਲੀਵਾਲ ਸਾਹਿਬ, ਜਿਹੜਾ ਮੇਨ ਮੁੱਦੇ ਸੀਗੇ ਜਿਸ ਕਰਕੇ ਕੈਪਟਨ ਅਮਰਿੰਦਰ ਸਿੰਘ ਨੂੰ ਗੱਦੀ ਤੋਂ ਲਾਹਿਆ ਗਿਆ ਸੀ, ਉਹਦਾ ਕਹਿਣਾ ਸੀ ਕਿ ਮੈਨੂੰ ਜ਼ਲੀਲ ਕਰਕੇ ਹਟਾਇਆ ਗਿਆ। ਉਹ ਮੇਨ ਮੁੱਦੇ ਸੀ ਬੇਅਦਬੀ ਦੇ ਮੁੱਦੇ, ਝੋਲੀਆਂ ਅੱਡੀਆਂ ਗਈਆਂ ਉਹਦੇ ਵਿੱਚ ਵਿਧਾਨ ਸਭਾ ਦੇ ਵਿੱਚ ਉਸ ਵੇਲੇ, ਪਰ ਦੇ ਸਟਿਲ ਸਟੈਂਡਸ, ਉਹ ਮੁੱਦੇ ਹਜੇ ਵੀ ਖੜੇ ਨੇ। ਤੁਹਾਨੂੰ ਲੱਗਦਾ ਕਿ ਉਹ ਉਹ 'ਚ ਆਪਾਂ ਕਾਮਯਾਬ ਨਹੀਂ ਹੋ
ਸਦ
ਤਿੰਨ ਸੌ ਅਠਾਈ
ਸਕੇ?
ਅਸੀਂ ਜਿਹੜੇ ਦੇਖੋ ਅਸੀਂ ਜਿਹੜਾ ਦੇਖੋ ਅਸੀਂ ਜਿਹੜਾ ਤੁਸੀਂ ਮੁੱਦੇ ਕਹਿ ਰਹੇ ਹੋ,
ਸਰੂਪਾਂ ਤੋਂ ਬਾਅਦ ਉਹਨਾਂ ਤੇ ਵੀ ਮਾਮਲਾ ਦਰਜ ਕੀਤਾ ਜਾਏਗਾ ਜੀ, ਬੇਅਦਬੀ ਵਾਲਿਆਂ ਤੇ।
ਜੀ
ਜਿਹੜੇ ਮੁੱਦੇ ਸਾਥ ਜਿਹੜਾ ਵਚਨ ਦਿੱਤਾ ਹੈ ਉਹਨਾਂ ਨੇ, ਅਸੀਂ ਉਹਨਾਂ ਦੇ ਵਚਨ ਦੀ ਗੱਲ ਕਰ ਰਹੇ ਹਾਂ ਕਿ ਜਿਹੜਾ ਵਚਨ ਉਹਨਾਂ ਨੇ ਦਿੱਤਾ, ਜਿਹੜਾ ਸੁੱਖੀ ਰੰਧਾਵਾ ਕਹਿੰਦਾ ਕਿ ਉਹ ਜ਼ਬਾਨ ਦੇ ਬੜੇ ਪੱਕੇ ਆ, ਮੈਂ ਕਹਿੰਦਾ ਕਿ ਉਹ ਜ਼ਬਾਨ ਦੇ ਸਭ ਤੋਂ ਕੱਚੇ ਆ, ਵਿੱਚ ਸੁੱਖੀ ਵੀ ਕੱਚਾ ਤੇ ਉਹ ਵੀ ਕੱਚੇ। ਮੇਰੀ ਮੇਰੀ ਗੱਲ ਇੰਨੀ ਹੈ, ਮੁੱਦੇ ਜਿਹੜੇ ਪੰਜਾਬ ਦੇ ਬਹੁਤ ਨੇ, ਜਿਹੜੇ ਮਾਨ ਸਾਹਿਬ ਨੇ ਕੋਈ ਹੱਲ ਕਰਤੇ, ਕੁਝ ਦੇ ਮੁੱਦੇ ਬਾਕੀ ਨੇ। ਅਜੇ ਸਾਡੇ ਕੋਲ ਸਮਾਂ ਵੀ ਐਸੇ ਟਰਮ ਦਾ ਜੇ ਸਮਾਂ ਹੈਗਾ, ਸਰਕਾਰ ਦੁਬਾਰਾ ਆਊ ਸਤਾਈ ਚ, ਪਰ ਇਸ ਟਰਮ ਦੇ ਵਿੱਚ ਅਜੇ ਚੌਦਾਂ ਮਹੀਨੇ ਪਏ ਆ, ਜਿਹੜੇ ਮੁੱਦੇ ਬਾਕੀ ਆ। ਹੁਣੇ ਹੀ, ਅ, ਅ, ਭਾਈ ਸਾਹਿਬ ਬੋਲ ਰਹੇ ਸੀ, ਅਸੀਂ ਤਿੰਨ ਸੌ ਅਠਾਈ ਸਰੂਪ ਜਿਹੜੇ ਆ ਉਹ ਪਰਚਾ ਕੀਤਾ ਨਹੀਂ। ਜੇ ਬੇ ਬੇਅਦਬੀ ਵਾਲਾ ਵੀ ਜਿੱਥੇ ਲੋੜ ਪਊਗੀ ਸਰ, ਬੇਅਦਬੀ ਵਾਲਾ ਵੀ ਜਿੱਥੇ ਲੋੜ ਪਊਗੀ, ਪਹਿਲਾਂ ਵੀ ਉਹਦਾ ਚਲਾਨ ਵਗੈਰਾ ਹਰ ਚੀਜ਼ ਜਿਹੜਾ ਉਹ ਕਰਕੇ ਦਿੱਤਾ ਕੋਰਟਾਂ।
ਬੇਅਦਬੀ ਵਾਲਿਆਂ ਦੇ ਵੀ ਇਸ ਇਸ ਇਸੇ ਤਰ੍ਹਾਂ ਕਰੋਗੇ, ਇਸੇ ਤਰ੍ਹਾਂ ਕਰੋਗੇ?
ਜੇ ਉਹ ਤੋਂ ਅੱਗੇ ਵੀ ਕੋਈ ਸਟੈਪ ਲੈਣਾ ਪਊ ਤਾਂ ਕਿਉਂ ਨਹੀਂ ਲਾਂਗੇ ਸਰ? ਜੇ ਅਸੀਂ ਹੁਣ ਗੁਰੂ ਗ੍ਰੰਥ ਸਾਹਿਬ ਲਈ ਕਰ ਸਕਦੇ ਤਾਂ ਕਿਉਂ ਨਹੀਂ ਕਰਾਂਗੇ?
ਸਰ ਕੈਪਟਨ
ਸਾਡਾ ਗੁਰੂ ਆ ਸਰ, ਸਾਡਾ ਗੁਰੂ ਗ੍ਰੰਥ ਸਾਹਿਬ ਹੈ, ਉਹਦੇ ਲਈ ਕੁਝ ਵੀ ਕਰ ਸਕਦੇ ਅਸੀਂ।
ਸਰ ਕੈਪਟਨ ਦੀ ਜਾਇਦਾਦ ਦੀ ਪੜਤਾਲ ਤੇ ਕਰਵਾਈ ਨਹੀਂ।
ਦੇਖੋ, ਅੱਜ ਪੜਤਾਲ ਦਾ ਜੇ ਇਸ਼ੂ ਨਹੀਂ, ਕੈਪਟਨ ਦੀ ਪੜਤਾਲ ਜਿਹੜੀ ਹੈ, ਜੇ ਜੇ ਪੜਤਾਲ ਸਰ ਮੇਰੀ ਗੱਲ ਸੁਣੋ,
ਪਰ ਹੋਣੀ ਚਾਹੀਦੀ ਕਿ ਨਹੀਂ? ਸਿਸਵਾ ਫਾਰਮ ਬਣਾਇਆ, ਕਿਉਂਕਿ ਬੀਜੇਪੀ ਦੇ ਇਸ ਕਰਕੇ ਲਿਹਾਜ਼ ਤੇ ਨਹੀਂ ਹੋ ਰਿਹਾ।
ਮੈਂ ਸਰ ਬੀਜੇਪੀ 'ਚ ਬੈਠੇ ਲੋਕ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਇਹ ਬੜੀ ਇਹ ਬਿਆਨ ਦਾ ਬੜੇ ਅਰਥ ਡੂੰਘੇ ਆ। ਸੁੱਖੀ ਦਾ ਵੀ ਉੱਥੇ ਫਾਰਮਾ ਹੈਗਾ, ਸੁਣ ਲਓ ਮੇਰੀ ਗੱਲ, ਇਹ ਇਹਦੇ ਬੜੇ ਅਰਥ ਜਿਹੜੇ ਬੜੇ ਡੂੰਘੇ ਆ, ਇਹ ਤਾਂ ਹੀ ਜਾਂਦੇ ਆ ਜਿਹਦੀ ਸਰਕਾਰ ਆਉਂਦੀ ਉਹਨਾਂ ਲੋਕਾਂ ਦੇ ਆਪਣੀ ਜਾਇਦਾਦਾਂ ਬਚਾਉਂਦੇ ਆ।
ਕਰੋਗੇ? ਉਹੀ ਹੈਗੀ ਗੱਲ ਕਿ ਪੜਤਾਲ ਕਰੋਗੇ?
ਤਾਂ ਅਸੀਂ ਤੇ ਕਰਾਂਗੇ ਜੋ ਜੋ ਪੜਤਾਲ, ਕਿਉਂ ਨਹੀਂ ਕਰਾਂਗੇ? ਇੰਨੀਆਂ ਪੜਤਾਲਾਂ ਕੀਤੀਆਂ, ਜੇ ਲੋੜ ਪਊ ਤੇ ਇਹਦੀ ਵੀ ਕਰ ਦੇਣਗੇ ਮਾਨ ਸਾਹਿਬ। ਇਹ ਕਿੱਡੀ ਵੱਡੀ ਗੱਲ ਹੈ। ਜਿੰਨੇ ਵੀ ਪੰਜਾਬ ਨੂੰ ਲੁੱਟਿਆ, ਜਿੰਨੇ ਪੰਜਾਬ ਨੂੰ ਕੁੱਟਿਆ, ਜਿਹੜੇ ਬੰਦੇ ਨੇ ਪੰਜਾਬ ਦਾ ਪੈਸਾ ਖੜਿਆ, ਲੁੱਟ ਕੇ ਖੜਿਆ, ਹਰ ਬੰਦੇ ਦੀ ਪੜਤਾਲ ਹੋਊਗੀ, ਕਿਉਂ ਨਹੀਂ ਹੋਊਗੀ? ਕਿਸੇ ਨਾਲ ਕੋਈ ਸਮਝੌਤਾ ਨਹੀਂ ਕਰਪਸ਼ਨ ਦੇ ਮਾਮਲੇ ਤੇ, ਕਿਸੇ ਨਾਲ ਕੋਈ ਸਮਝੌਤਾ ਨਹੀਂ। ਕੋਈ ਕਿੱਡਾ ਵੱਡਾ ਬੰਦਾ ਹੋਵੇ, ਕਿਸੇ ਨਾਲ ਕੋਈ ਸਮਝੌਤਾ ਨਹੀਂ।
ਇਹ ਚੋਣਾਂ ਵੇਲੇ ਇੱਕ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ ਜੀ ਕੱਥੂ ਨੰਗਲ ਦੇ ਵਿੱਚ, ਕਿਵੇਂ ਦੇਖ ਰਹੇ ਹੋ ਉਸ ਨੂੰ? ਅਕਾਲੀ ਕੱਥੂ ਨੰਗਲ ਦੇ ਪਿੰਡ ਦਸੰਦਾ, ਤਲਵੰਡੀ ਦਸੰਦਾ ਸਿੰਘ ਦੇ ਵਿੱਚ ਅਕਾਲੀਏ ਕਹਿੰਦੇ ਸਾਡਾ ਬੂਥ ਭੰਨਤਾ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸਾਡੇ ਨਾਲ ਗੁੰਡਾਗਰਦੀ ਕੀਤੀ ਹੈ, ਕਿਵੇਂ ਦੇਖ ਰਹੇ ਹੋ ਜੀ ਇਸ ਨੂੰ?
ਕਿੱਥੇ ਕਿੱਥੇ? ਦੇਖੋ, ਮੈਂ ਮੈਂ ਦੇਖੋ ਮੈਂ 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 ਤੁਹਾਨੂੰ ਮੈਂ ਤੁਹਾਨੂੰ ਕਿਹਾ ਕਿ ਸਾਢੇ ਬਾਰਾਂ ਹਜ਼ਾਰ ਤੋਂ ਉੱਪਰ ਪਿੰਡ ਹੈ ਪੰਜਾਬ ਦਾ, ਸਾਢੇ ਬਾਰਾਂ ਹਜ਼ਾਰ ਤੋਂ ਉੱਪਰ।
ਜੀ ਜੀ
ਮੈਂ ਤੁਹਾਡੀ ਗੱਲ ਮੰਨ ਲੈਣਾ, ਕਿਤੇ ਇੱਕ ਦੋ ਥਾਵਾਂ ਤੇ, ਦੋ ਚਾਰ ਥਾਵਾਂ ਤੇ, ਪੰਜ ਥਾਵਾਂ ਤੇ ਕਿਤੇ ਹੋ ਗਈ ਹੋਵੇ, ਮਾਹੌਲ ਖਰਾਬ ਕਰ ਲਈ, ਉਹ ਅਕਾਲੀ ਕਿਤੇ ਬੈਠੇ ਹੋਣਗੇ ਕਿ ਮਾਹੌਲ ਖਰਾਬ ਕਰ ਦਈਏ।
ਮਾਹੌਲ ਖਰਾਬ ਕਰੋ।
ਪਰ ਤੁਸੀਂ ਜੇ ਸਾਢੇ ਬਾਰਾਂ ਹਜ਼ਾਰ ਪਿੰਡ ਚੋਂ ਦੋ ਚਾਰ ਜਾਂ ਪੰਜ ਸੱਤ ਦਸ ਪਿੰਡਾਂ 'ਚ ਹੋ ਗਈ ਤੇ ਇਹਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਕੋਈ ਗੜਬੜ ਹੋਈ ਆ ਜਾਂ ਕੋਈ ਕਿਸੇ ਨੇ ਕੋਈ ਧੱਕਾ ਕੀਤਾ।
ਹੂੰ ਨਹੀਂ, ਉਹਨਾਂ ਤੇ ਕਾਰਵਾਈ ਹੋਏਗੀ ਜੀ ਉਹ?
ਸਾਰੇ ਪੰਜਾਬ 'ਚ ਸ਼ਾਂਤੀ ਨਾਲ ਵੋਟਾਂ। ਬਿਲਕੁਲ, ਵੇਖੋ ਜਿਹੜੇ ਵੀ ਬੰਦੇ ਨੇ, ਵੇਖੋ ਇੱਥੇ ਚੋਣ ਕਮਿਸ਼ਨ ਨੇ ਕੀਤੀ ਨਹੀਂ ਰੱਦ ਅਟਾਰੀ, ਜਦੋਂ ਉਹ ਮਤਲਬ ਜਿਹੜੇ ਬੈਲਟ ਪੇਪਰ ਆ ਨਹੀਂ ਠੀਕ ਹੈ, ਉਸ ਵੇਲੇ ਚੋਣ ਕਮਿਸ਼ਨ ਨੇ ਰੱਦ ਕਰਤੀ, ਉਹ ਦੁਬਾਰਾ ਉਹਦੀ ਇਲੈਕਸ਼ਨ ਸ਼ਾਇਦ ਕੱਲ੍ਹ ਹੋ ਰਹੀ ਹੈ, ਕੱਲ੍ਹ ਆ ਦੁਬਾਰਾ ਹੋ ਰਹੀ ਹੈ।
ਜੀ ਜੀ ਕਰ ਪ੍ਰਿੰਟਿੰਗ ਪ੍ਰਿੰਟ ਕੱਲ ਕੱਲ ਹੂੰ
ਸੋ ਇਸ ਕਰਕੇ ਸਰ ਜਿਹੜਾ ਵੀ ਕੋਈ ਗਲਤ ਕਾਰਵਾਈ ਕਰਦਾ ਉੱਤੇ ਕਾਰਵਾਈ ਤਾਂ ਕਰਾਂਗੇ।
सर, मजीठिया में भी कल एक इंसिडेंट हुआ है। पहले फिरौती की कॉल आती है, उसके बाद शोरूम को आग लगा दी जाती है। कैसे देखते हैं आप इसको?
ਨਹੀਂ, ਮੈਂ ਅੱਜ ਉਸਕੋ ਸੁਣਾ, ਮੈਂ ਵੀ ਮਤਲਬ ਦੇਖਿਆ ਸੋਸ਼ਲ ਮੀਡੀਆ ਤੇ, ਮੈਂ ਸ਼ਾਮ ਨੂੰ ਅੱਜ ਪਤਾ ਕਰਕੇ ਹੋ ਸਕਦਾ ਮਜੀਠੇ ਜਾਊਂਗਾ, ਮੇਰੇ ਕੋਲ ਪਤਾ ਕਰਨ ਦਿਓ, ਮੇਰੇ ਕੋਲ ਪਤਾ ਕਰ ਦਿਓ ਵੀ ਕਿੱਥੇ ਆ, ਮੈਂ ਉਹਦਾ ਜਾਣਾ।
ਰਿਪੋਰਟ ਲਾਉਂਗੇ ਜੀ ਉਸ ਦੀ ਤੁਸੀਂ?
ਮੇਰੀ ਉਹਨੇ ਪੁਲਿਸ ਅਫਸਰਾਂ ਨਾਲ ਕਿਸੇ ਨਾਲ ਗੱਲ ਹੋਈ, ਕਹਿੰਦੇ ਤੁਹਾਨੂੰ ਦੱਸਦੇ ਆ ਬੈਕ। ਆਪਾਂ ਹਰ ਬੰਦੇ ਦੇ ਨਾਲ ਖੜੇ ਆ ਜਿਹਦੇ ਨਾਲ ਧੱਕਾ ਹੋਊਗਾ।
ਜਿਹੜਾ ਵੀ ਬੰਦਾ ਕਿਸੇ ਬੰਦੇ ਨੂੰ ਤੰਗ ਕਰੂਗਾ, ਫਰੋਤੀ ਮੰਗੂਗਾ, ਜਿਹੜਾ ਬੰਦਾ ਕਿਸੇ ਨੂੰ ਥ੍ਰੈਟ ਕਰੂਗਾ, ਮਾਰ ਦੀ ਧਮਕੀ ਦਊਗਾ, ਉਸ ਗੈਂਗਸਟਰ ਦੇ ਖਿਲਾਫ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਸਖਤ ਕਾਰਵਾਈ ਕਰੂ।
ਓਕੇ।
ਠੀਕ।